ਜੇ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ, ਜੇ ਮੇਰੇ ਪਨੀਰ ਦੇ ਵਿੱਚੋਂ ਕੋਈ ਰਿਫਾਈਨਡ, ਕੋਈ ਪਾਮ ਆਇਲ, ਕੋਈ ਇੱਦਾਂ ਦੀ ਗਲਤ ਚੀਜ਼ ਨਿਕਲਦੀ ਆ, ਮੈਨੂੰ ਚੌਂਕ 'ਚ ਖਿਲਾਰ ਕੇ ਸਰ ਗੋਲੀ ਮਾਰ ਦਿਓ, ਮੈਨੂੰ ਕਬੂਲ ਆ। ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ। 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ। ਹਾਂਜੀ, ਉਹਨਾਂ ਦੀ ਗੱਲ ਸਹੀ ਆ ਜੀ, ਉਹ ਦੁੱਧ 60 ਰੁਪਏ ਖਰੀਦਦੇ ਆ, 50 ਰੁਪਏ ਦੁੱਧ ਦਾ ਰੇਟ ਹੈ। ਇਹ ਸਾਡੇ ਦੁੱਧ ਖਰੀਦਣ ਦਾ ਪ੍ਰੋਸੈਸ ਤੁਹਾਨੂੰ ਆਪਾਂ ਗੱਡੀਆਂ ਬਾਹਰੋਂ ਕਲੈਕਸ਼ਨ ਕਰਕੇ ਲੈ ਕੇ ਆਉਂਦੇ ਹਾਂ। ਆਪਾਂ ਦੁੱਧ ਖਰੀਦਦੇ, ਪਹਿਲਾਂ ਆਪਾਂ ਛਾਨਣੀ ਰੱਖੀ ਦਾ, ਦੁੱਧ ਛਾਣ ਕੇ ਫਿਰ ਆਪਾਂ ਦੁੱਧ ਇੱਥੋਂ ਅੰਦਰ ਲੈਂਦੇ ਹਾਂ ਜੀ। ਆ ਕੇ ਦੁੱਧ ਆਪਾਂ ਦੁੱਧ ਖਰੀਦਦੇ ਹਾਂ, ਪਹਿਲਾਂ ਪੈਸਚਰਾਈਜ਼ ਕਰਦੇ ਹਾਂ ਦੁੱਧ ਨੂੰ। ਪੈਸਚਰਾਈਜ਼ ਬਹੁਤ ਸਾਰਾ ਪੈਸਚਰਾਈਜ਼ ਕਰਦੇ ਦੁੱਧ ਜੀ ਆਪਾਂ। ਪੈਸਚਰਾਈਜ਼ ਕਰਕੇ ਠੰਡਾ ਕਰ ਦਿੰਦੇ ਨਾਲ ਹੀ। ਉਹਦੇ 'ਚ ਜਿੰਨੇ ਬੈਕਟੀਰੀਆ ਦੁੱਧ ਹੁੰਦੇ ਸਾਰੇ ਖਤਮ ਹੋ ਜਾਂਦੇ ਆ। ਫਿਰ ਦੁੱਧ ਨੂੰ ਸੁਕਾ ਕੇ ਆਪਾਂ ਆਪਣੇ ਤਰੀਕੇ ਨਾਲ ਪਨੀਰ ਬਣਾ। ਸਾਰੀ ਜਿਹੜੀ ਬਰਫ਼ ਆ, ਇਹ ਸਾਰੀ ਪੈਸਚਰਾਈਜ਼ ਪਾਣੀ ਦੀ ਹੈ। ਤੇ ਪੈਸਚਰਾਈਜ਼ ਪਾਣੀ ਕਰਕੇ ਇਹਦੇ ਬੈਕਟੀਰੀਆ ਖਤਮ ਕਰਕੇ ਫਿਰ ਆਪਾਂ ਬਰਫ਼ ਜਮਾਉਂਦੇ ਆ। ਜਿਹੜਾ ਪਾਣੀ ਆ ਇਹ ਯੂਜ਼ ਕਰਦੇ, ਇਹ ਵੀ ਸਾਰਾ ਪੈਸਚਰਾਈਜ਼ ਪਾਣੀ ਹੁੰਦਾ। ਪੈਸਚਰਾਈਜ਼ ਕਰਕੇ ਪਾਣੀ ਨੂੰ ਬਰਫ਼ ਜਮਾਉਂਦੇ ਆ ਤੇ ਪਾਣੀ ਨੂੰ ਪੈਸਚਰਾਈਜ਼ ਕਰਕੇ
ਕੀ ਨਾਂ ਆ ਤੁਹਾਡਾ?
ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਮੱਲੋਵਾਲ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ
ਡੇਅਰੀ ਆ, ਕੀ ਆ ਇਹ ਜਿੱਥੇ ਬਣਦਾ?
ਪਲਾਂਟ ਹੀ ਹੈ।
ਪਲਾਂਟ ਹੈ?
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁਰਗਾ।
ਮਾਂ ਦੁਰਗਾ?
ਹਾਂਜੀ।
ਕਿੱਥੇ? ਕੋਈ ਲੈਂਡ ਕੋਈ ਹੋਣਾ ਇੰਪੋਰਟੈਂਟ ਚੌਂਕ ਕੋਈ ਕਿੱਥੇ?
ਨਹਿਰ ਪੰਡੋਰੀ।
ਨਹਿਰ ਪੰਡੋਰੀ।
ਪੰਡੋਰੀ, ਪੰਡੋਰੀ, ਮਹੰਤਾਂ ਦੀ।
ਪੰਡੋਰੀ।
ਨਹਿਰ।
ਹੁਣ ਪੂਰਾ ਐਡਰੈਸ ਬੋਲੋ ਜਿੱਥੇ ਬਣਦਾ ਪਨੀਰ, ਕਿੱਥੇ, ਥੋੜ੍ਹਾ ਜਿਹਾ ਸਾਨੂੰ ਜਾਣ।
ਮੱਲੋਵਾਲ ਹੀ ਹੈ ਜੀ, ਮਾਂ ਦੁਰਗਾ ਡੇਅਰੀ।
ਇਹ ਹੈ ਕਿੱਥੇ ਕੁ ਮੱਲੋਵਾਲ?
ਸਰ, ਨਹਿਰ ਪੰਡੋਰੀ, ਮਹੰਤਾਂ।
ਮਹੰਤਾਂ ਦੀ ਪੰਡੋਰੀ। ਇਹ ਮਾਲਕ ਕੌਣ ਆ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਆ?
ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਅੱਛਾ, ਕਿੰਨਾ ਕੁ ਗੱਡੀਆਂ ਕੱਢਦੇ ਆ ਰੋਜ਼ ਇੱਥੋਂ?
ਬਸ ਇਹੋ ਹੀ।
ਇੱਕੋ ਹੀ ਗੱਡੀ ਕੱਢਦੇ ਆ? ਕਿੱਥੇ ਕਿੱਥੇ?
ਦੂਜੇ ਤੀਜੇ।
ਕਿੱਥੇ ਕਿੱਥੇ ਪਨੀਰ ਦੇਣਾ ਇਹ?
ਹਾਂਜੀ।
ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਤੇ ਹਰਿਆਣਾ ਭੁੰਗਾ ਹੀ ਦੇਣਾ।
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ?
ਜਲੰਧਰ ਦੇਣਾ।
ਜਲੰਧਰ ਦੇਣਾ। ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਇਹ, ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
250।
250 ਰੁਪਏ। ਅੱਛਾ, ਚਲੋ, 250 ਰੁਪਏ। ਪਨੀਰ ਦੇ ਸੈਂਪਲ ਲਓ, ਪਨੀਰ ਦੇਖੀਏ। ਪੀ ਜੀ।
ਨਹੀਂ, ਇਹ ਕੰਡਾ ਸਰ, ਕੰਡਾ।
ਕੰਡਾ ਆ? ਹਾਂ। ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। 250 ਰੁਪਏ ਪਨੀਰ ਨਹੀਂ ਦੇਣਾ ਇਹ। ਤੁਹਾਡੇ ਤੋਂ 250 ਨਹੀਂ ਲੈ ਸਕਦੇ।
250।
ਕੋਈ ਗੱਲ ਨਹੀਂ।
ਇੱਕ ਇੱਕ ਚ ਕਿੰਨੇ ਕਿੰਨੀਆਂ ਰੱਖੀਆਂ?
10-10।
ਇੱਕ ਇੱਕ ਚ 10-10, 5-5 ਕਿਲੋ ਦੀ ਇੱਕ। ਸ਼ਰਮਾ ਜੀ?
ਲਗਭਗ 5.5 ਕਿਲੋ।
5.5, 5, 5.5 ਹੈ ਨਾ? ਕਿਹੜੇ? ਇਹ ਪੈਕਿੰਗ ਹੈ। ਚਲੋ, ਇਹ ਸਾਰਿਆਂ ਚ 10-10 ਕਿਲੋ ਤਾਂ ਹੋਊਗਾ ਹੀ। ਸ਼ਰਮਾ ਜੀ, ਸਾਰਿਆਂ ਚ 10-10 ਕਿਲੋ। ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ
ਕਾਰਖਾਨਾ ਵੀ ਹੈ ਬਰਫ਼ ਦਾ?
ਹਾਂਜੀ।
ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ। ਤੁਹਾਡੇ ਜਿਹੜੇ ਇਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ, ਇਸ
ਐਦਾਂ ਕਰੋ, ਜਿਹੜਾ ਜਿਹੜਾ ਮੈਂ ਕੱਢਦਾ, ਇਹ 'ਚੋਂ ਲਓ ਸਨ। ਅੱਠ ਇਹ ਆ, 4 ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, 4 ਤੋਂ ਉੱਪਰ ਹੀ ਆ। ਬਾਕੀ ਜਿਹੜਾ ਉਹ ਪੈਕਡ ਆ।
ਜਿਹੜਾ ਪਿਛਲੇ ਦਿਨਾਂ 'ਚ ਮੇਰਾ ਸੈਂਪਲ ਭਰੋਇਆ ਪਨੀਰ ਦਾ, ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ 'ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ। ਮੈਂ ਬਹੁਤ ਇਹ ਤੋਂ ਖੁਸ਼ ਵੀ ਹਾਂ ਅਤੇ ਮੈਂ ਥੋੜ੍ਹਾ ਨਾਰਾਜ਼ ਵੀ ਹਾਂ। ਅਤੇ ਚਲੋ ਤੁਸੀਂ ਆਏ, ਤੁਹਾਨੂੰ ਦੱਸਦੇ ਹਾਂ ਆਪਾਂ ਸਾਰਾ। ਐਕਚੁਅਲੀ ਸਰ, ਜਦੋਂ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ, ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ। ਮੇਰੇ ਤੋਂ 30 ਕਿਲੋਮੀਟਰ ਹੀ ਸਾਰਾ ਇੱਥੋਂ, 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ। ਮੈਨੂੰ ਫੋਨ ਕਰਦੇ, ਉੱਥੇ ਸੱਦ ਲੈਂਦੇ ਅਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ। ਹਾਂਜੀ, ਉਹਨਾਂ ਦੀ ਗੱਲ ਸਹੀ ਆ ਜੀ, ਉਹ ਦੁੱਧ 60 ਰੁਪਏ ਖਰੀਦਦੇ ਆ, 50 ਰੁਪਏ ਦੁੱਧ ਦਾ ਰੇਟ ਹੈ। ਦੇਖੋ, ਘਰਾਂ 'ਚ ਤਾਂ ਇਹੀ ਰੇਟ ਵਿਕਦਾ ਦੁੱਧ। ਭੋਲੇ ਭਾਲੇ ਲੋਕੀ ਨੇ, ਉਹਨਾਂ ਨੂੰ 60 ਰੁਪਏ ਵੀ ਮਿਲਦਾ, 70 ਵੀ ਮਿਲਦਾ, 60 ਵੀ, ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ। ਸਰ, ਜਦੋਂ ਅਸੀਂ ਦੁੱਧ ਖਰੀਦਦੇ ਹਾਂ, ਆਪਾਂ ਦੁੱਧ ਨੂੰ ਚੈੱਕ ਕਰਕੇ ਫਿਰ ਖਰੀਦਦੇ ਹਾਂ। ਦੁੱਧ ਦੀ 2 ਫੈਂਟ ਵੀ ਆਉਂਦੀ ਆ, ਦੁੱਧ ਦੀ 3 ਜ਼ੀਰੋ ਫੈਂਟ ਵੀ ਹੁੰਦੀ ਆ, 3.5 ਵੀ, 10 ਫੈਂਟ ਤੱਕ ਦੁੱਧ ਜਿਹੜੀ ਆ, ਦੁੱਧ ਦੀ ਖਰੀਦ ਆਪਾਂ ਕਰਦੇ ਹਾਂ। ਰਹੀ ਗੱਲ ਜਿਹੜਾ 60 ਰੁਪਏ ਕਿਲੋ ਦੁੱਧ ਵਾ, ਉਹ 50 ਰੁਪਏ ਕਿਲੋ ਦੁੱਧ ਵਾ, ਉਹ ਐਕਚੁਅਲੀ ਸਰ ਘਰਾਂ 'ਚ ਤਾਂ ਇਹੀ ਰੇਟ ਵਿਕਦਾ ਹੈ, ਪਰ ਜਿਹੜੇ ਡੇਅਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ, ਚਾਹੇ ਕਿ ਅਮੂਲ ਨੇ ਖਰੀਦਣਾ, ਚਾਹੇ ਵੇਰਕੇ ਨੇ ਖਰੀਦਣਾ, ਉਹਨਾਂ ਨੇ ਦੁੱਧ ਦੀ ਕੀਮਤ ਫੈਂਟ ਵੇਖ ਕੇ ਫਿਰ ਹੀ ਦੇਣੀ ਆ। ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ, ਇੱਕ ਹੁੰਦਾ ਉਹਦੇ ਵਿੱਚ ਪ੍ਰੋਟੀਨ, ਇੱਕ ਹੁੰਦਾ ਘਿਓ। ਹੁਣ ਜਿਹੜਾ 7 ਜ਼ੀਰੋ ਫੈਂਟ ਦਾ ਦੁੱਧ ਹੈ, ਉਹਦਾ ਤਾਂ ਸਾਰਾ ਪਨੀਰ ਬਣਾਉਣਾ ਨਹੀਂ ਕਿਸੇ ਨੇ। ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ, ਫਿਰ ਆਪਣਾ ਘਿਓ ਬਣਨਾ। ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਇਹ ਕੱਢਣੀ ਆ ਅੱਧੀ, ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ, ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਉਂਦੇ ਆ। ਪਨੀਰ ਬਣਦਾ ਸਰ ਜੀ ਦੋ ਤਰ੍ਹਾਂ ਦਾ, ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬਣਦਾ। ਜਿਹੜਾ ਦੁੱਧ 7 ਫੈਂਟ ਦਾ ਜਾਂ 8 ਫੈਂਟ ਦਾ ਵਾ ਸਰ, ਉਹਦੀ ਕਰੀਮ ਕੱਢ ਕੇ ਉਹਦੀ 3 ਫੈਂਟ, ਚਾਹੇ ਉਹਦੀ 2.5 ਫੈਂਟ, ਦਾ ਦੁੱਧ ਕਰਕੇ 1000 ਕਿਲੋ ਜਾਂ ਜਿੰਨਾ ਵੀ ਦੁੱਧ ਆਂਦਾ ਪਲਾਂਟ ਦੇ ਵਿੱਚ, ਜਿੱਦਾਂ ਜਿੱਦਾਂ ਕਿਸੇ ਦੀ ਸੇਲ ਆ ਪਨੀਰ ਦੀ ਚਾਹੇ ਦਹੀਂ ਦੀ ਜਾਂ ਕਿੱਦਾਂ ਵੀ ਸੇਲ ਆ, ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਨ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਈਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ। ਉਹਦੇ ਵਿੱਚ ਜਿਹੜੇ ਬੈਕਟੀਰੀਆ ਸਰ ਹੁੰਦੇ ਆ, ਉਹ ਖਤਮ ਹੋ ਜਾਂਦੇ ਆ। ਪਨੀਰ ਦੇ ਜਿਹੜੇ ਬੈਕਟੀਰੀਆ ਨੇ, ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ, ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਆ। ਇੱਕ ਪਨੀਰ ਬਣਦਾ 2.5 ਫੈਂਟ ਦਾ, ਇੱਕ ਬਣਦਾ 5 ਫੈਂਟ ਦਾ।
ਤੁਸੀਂ ਕਿਹੜਾ ਬਣਾਉਂਦੇ ਹੋ?
ਅਸੀਂ ਸਰ ਦੋਨੋਂ ਸਾਨੂੰ ਬਣਾਉਣੇ ਪੈਂਦੇ ਨੇ।
ਜਿਹੜੇ ਆਰੋਪ ਲਾਏ ਵੀ naklipaner ਹੈ, ਤੁਹਾਨੂੰ ਕੀ ਰੋਸ਼ ਹੈਗਾ?
ਸਰ, ਮੇਰੇ ਤੇ ਜਿੰਨਾ ਚਿਰ ਰਿਪੋਰਟ ਨਹੀਂ ਆਂਦੀ, ਓਨਾ ਚਿਰ ਤੇ ਮੈਨੂੰ ਨਕਲੀ ਕਹਿਣ ਦਾ ਇਹਨਾਂ ਨੂੰ ਹੱਕਦਾਰ ਨਹੀਂ ਬਣਦਾ। ਪਹਿਲਾਂ ਉਹਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇਲਜ਼ਾਮ, ਜੇ ਕੋਈ ਕਾਰਵਾਈ ਬਣਦੀ ਮੇਰੇ ਤੇ ਕਰ ਵੀ ਦੇਣ।
ਜਿਹੜਾ ਉਹਨਾਂ ਕਿਹਾ ਪਨੀਰ ਤੁਹਾਡਾ, ਤੁਹਾਨੂੰ ਲੱਗਦਾ ਤੁਹਾਡਾ ਪਨੀਰ ਸਹੀ ਸੀ, ਜਿਹੜੀ ਬਰਫ਼ ਯੂਜ਼ ਕਰਦੀ ਉਹਨਾਂ ਗੱਲ ਕਹੀ ਹੈ, ਤੁਹਾਨੂੰ ਲੱਗਦਾ?
ਸਰ ਦੇਖੋ, ਮੈਂ ਬਰਫ਼ ਬਾਹਰੋਂ ਤੇ ਖਰੀਦਦਾ ਨਹੀਂ। ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਵਾਲਾ ਮੈਨੂੰ ਸਰਟੀਫਿਕੇਟ ਦਿੱਤਾ, ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ। ਫਿਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾ, ਮੈਂ ਪੈਸਚਰਾਈਜ਼ ਪਾਣੀ ਨੂੰ ਕਰ ਲੈਂਦਾ, ਪੈਸਚਰਾਈਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਨਾ। ਆਪਾਂ 2.5-3 ਫੈਂਟ ਦਾ ਦੁੱਧ ਜਿਹੜਾ ਖਰੀਦਦੇ ਆ ਨਾ, ਅਸੀਂ ਉਹਦਾ ਵੀ ਪਨੀਰ ਬਣਾਉਂਦੇ ਹਾਂ ਸਰ। ਉਹ 'ਚ ਕੋਈ ਪਾਪ ਨਹੀਂ ਹੈਗਾ। ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ 2.5 ਫੈਂਟ ਦਾ। ਜੇ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ, ਜੇ ਮੇਰੇ ਪਨੀਰ ਦੇ ਵਿੱਚੋਂ ਕੋਈ ਰਿਫਾਈਨਡ, ਕੋਈ ਪਾਮ ਆਇਲ, ਕੋਈ ਇੱਦਾਂ ਦੀ ਗਲਤ ਚੀਜ਼ ਨਿਕਲਦੀ ਆ, ਮੈਨੂੰ ਚੌਂਕ 'ਚ ਖਿਲਾਰ ਕੇ ਸਰ ਗੋਲੀ ਮਾਰ ਦਿਓ, ਮੈਨੂੰ ਕਬੂਲ ਆ। ਮੈਂ ਆਪਣੇ ਬਿਆਨ ਆਪ ਦੇ ਰਿਹਾ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਮਨਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।